ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਸਟਰੇਟ ਸਲਵਾਰ ਕਟਿੰਗ ਕਰਨ, ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਆਪਾਂ ਨੇ ਪਹਿਲਾਂ ਕੱਪੜਾ ਫੋਲਡ ਕਰ ਲੈਣਾ, ਫਿਰ ਇਹਨੂੰ ਫੋਰ ਫੋਲਡ ਕਰ ਲੈਣਾ। ਤੇ ਇੱਦਾਂ ਆਪਾਂ ਨੇ ਕੱਪੜਾ ਵਿਛਾ ਲੈਣਾ, ਠੀਕ ਆ। ਤੇ ਕਸਟਮਰ ਦੀ ਹੈਗੀ ਆ ਜੀ 38 ਸਲਵਾਰ, ਠੀਕ ਆ। 38 ਚੋਂ ਆਪਾਂ ਨੇ 5 ਇੰਚ ਮਾਈਨਸ ਕਰ ਲੈਣੇ, 1 2 3 4 5, ਠੀਕ ਆ। ਆਪਾਂ ਕੱਢਣ ਲੱਗੇ ਆ 34 ਇੰਚ ਦੀ ਸਲਵਾਰ, 5 ਇੰਚ ਬੈਲਟ ਦੇ ਮਾਈਨਸ ਕਰਕੇ, ਠੀਕ ਹੈ। ਤੇ ਇਧਰੋਂ ਬੰਦ ਪਾਸੇ ਤੋਂ ਆਪਾਂ ਰੱਖਾਂਗੇ ਮੂਰੀ 9 ਇੰਚ ਤੇ, ਇਧਰੋਂ ਰੱਖਾਂਗੇ ਖੁੱਲੇ ਪਾਸੇ ਤੋਂ ਆਸਣ 10 ਇੰਚ ਤੇ, ਠੀਕ ਹੈ। ਤੇ ਐਦਾਂ ਆਪਾਂ ਇਹਨੂੰ ਮਿਲਾ ਲੈਣਾ, ਠੀਕ ਹੈ ਜੀ। ਤੇ ਐਦਾਂ ਇਹਦੀ ਕਟਿੰਗ ਹੋ ਜਾਣੀ ਆ। ਤੇ ਜਿਹੜੀ ਗੁੱਡੀ ਕੱਟ ਸਲਵਾਰ ਹੁੰਦੀ ਆ, ਉਹਦਾ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇੱਕ ਵਾਰੀ। ਉਹਦੇ ਵਿੱਚ ਕੁਛ ਕਰਨ ਦੀ ਲੋੜ ਨਹੀਂ ਹੈਗੀ। ਗੁੱਡੀ ਕੱਟ ਸਲਵਾਰ ਬਹੁਤ ਹੀ ਸੌਖੀ ਆ, ਕੋਈ ਔਖੀ ਨਹੀਂ। ਉਹਦੇ ਵਿੱਚ ਸਿਰਫ ਵਲਾਂ ਦੀ ਦਿੱਕਤ ਆਉਂਦੀ ਹੈ। ਉਹ ਵਲ ਪਾ ਕੇ ਵੀ ਮੈਂ ਤੁਹਾਨੂੰ ਜ਼ਰੂਰ ਵੀਡੀਓ ਪਾਉਂਗੀ, ਕਿਉਂਕਿ ਉਹ ਵਲ ਇਕੱਠੇ ਹੁੰਦੇ ਆ ਇੱਕ ਜਗ੍ਹਾ, ਠੀਕ ਹੈ। ਤੇ ਜਿਹੜਾ ਆਪਾਂ ਉਹਦਾ ਆਸਣ ਕੱਢਣਾ ਹੁੰਦਾ ਗੁੱਡੀ ਕੱਟ ਸਲਵਾਰ ਦਾ, ਆਪਾਂ ਨੇ ਇੰਨਾ ਕਟਿੰਗ ਕਰਨਾ ਹੁੰਦਾ 11 ਤੋਂ, ਠੀਕ ਹੈ ਜੀ। ਤੇ ਉਰੇ ਰੱਖਣਾ ਹੁੰਦਾ 2, 2 ਰੱਖ ਲਓ ਚਾਹੇ 2.5 ਰੱਖ ਲਓ, ਠੀਕ ਹੈ। ਇਹਨੂੰ ਆਪਾਂ ਨੇ ਇਦਾਂ ਮਿਲਾ ਲੈਣਾ, ਠੀਕ ਹੈ। ਤੇ ਉਰੇ ਤੋਂ ਇਦਾਂ ਕਾਟ ਪਾਉਣੀ ਆ ਪਲਾਜ਼ੋ ਵਾਂਗੂ, ਠੀਕ ਹੈ। ਤੇ ਇਦਾਂ ਹੀ ਉਰੇ ਤੋਂ ਕਟਿੰਗ ਹੋ ਜਾਣਾ ਬਸ। ਉਹਦਾ ਆਸਣ ਇਦਾਂ ਨਿਕਲਦਾ ਗੁੱਡੀ ਕੱਟ ਸਲਵਾਰ ਦਾ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਹੁੰਦੀ ਸੇਮ ਸਟਰੇਟ ਸਲਵਾਰ ਵਰਗੀ ਉਹ ਆ। ਤੇ ਉਹ ਖੜਮੀ ਕਿੱਦਾਂ ਰਹਿੰਦੀ ਆ, ਕਿਉਂਕਿ ਉਹਦੇ ਵਲ ਇੱਕ ਜਗ੍ਹਾ ਇਕੱਠੇ ਹੁੰਦੇ ਆ। ਉਹ ਵਲਾਂ ਦਾ ਤਰੀਕਾ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਉਹ ਵਲ ਕਿੱਦਾਂ ਪੈਂਦੇ ਆ, ਠੀਕ ਹੈ, ਗੁੱਡੀ ਕੱਟ ਸਲਵਾਰ 'ਚ, ਕਿਉਂਕਿ ਉਹ ਗੁੱਡੀ ਕੱਟ ਹੋ ਜਾਂਦੀ ਹੈ, ਇਹ ਸਟਰੇਟ ਸਲਵਾਰ ਹੋ ਜਾਂਦੀ। ਸਟਰੇਟ ਸਲਵਾਰ 'ਚ ਆਪਾਂ ਦੂਈਆਂ ਸਲਵਾਰਾਂ ਵਾਂਗੂ ਹੀ ਵਲ ਪਾਉਂਦੇ ਆ, ਤੇ ਗੁੱਡੀ ਕੱਟ 'ਚ ਆਪਾਂ ਚੱਕ ਕੇ ਤੇ ਇਕੱਠੇ ਕਰਕੇ ਵਲ ਪਾਉਂਦੇ ਆ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਵੀਡੀਓ ਜ਼ਰੂਰ ਅਪਲੋਡ ਕਰੂੰਗੀ। ਤੇ ਇਹ ਹੋ ਗਈ ਜੀ ਆਪਣੀ ਸਟਰੇਟ ਸਲਵਾਰ। ਸਟਰੇਟ ਸਲਵਾਰ ਦੀ ਕਟਿੰਗ ਐਦਾਂ ਹੁੰਦੀ ਆ, ਬਹੁਤ ਹੀ ਈਜ਼ੀ ਆ, ਕੋਈ ਔਖਾ ਨਹੀਂ ਜੀ, ਠੀਕ ਆ। ਤੇ ਐਦਾਂ ਬਸ ਆਪਾਂ ਨੇ ਕਟਿੰਗ ਕਰ ਲੈਣੀ।
ਆ ਲਓ ਜੀ, ਜੇ ਤੁਹਾਡੇ ਕੋਲ ਕੱਪੜਾ ਵਾਧੂ ਹੈ ਤਾਂ ਤੁਸੀਂ ਇੱਧਰੋਂ ਵੀ ਬੈਲਟ ਕਟਿੰਗ ਕਰ ਸਕਦੇ ਆ, ਜੇ ਤੁਹਾਡੇ ਕੋਲ ਕੱਪੜਾ ਘੱਟ ਹੈ ਤਾਂ ਤੁਸੀਂ ਇੱਥੋਂ ਵੀ ਜੋੜ ਪਾ ਸਕਦੇ ਆ, ਕਿਉਂਕਿ ਇਹ ਚਾਰ ਪੱਲੇ ਹੋ ਗਏ ਤੇ ਚਾਰਾਂ ਦੇ ਵਿੱਚ ਤੁਸੀਂ ਜੋੜ ਪਾ ਕੇ ਬੈਲਟ ਕਟਿੰਗ ਕਰ ਸਕਦੇ, ਕਿਉਂਕਿ ਆਪਣੇ ਕੋਲ ਵਾਧੂ ਕੱਪੜਾ ਹੈ। ਮੈਂ ਇੱਧਰੋਂ ਕਟਿੰਗ ਕਰਨ ਲੱਗੀ ਹਾਂ ਬੈਲਟ। 7.5 ਦੀ ਆਪਾਂ ਬੈਲਟ ਕਟਿੰਗ ਕਰਾਂਗੇ। ਠੀਕ ਹੈ ਜੀ। ਕਸਟਮਰ ਦੀ ਬੈਲਟ ਹੈਗੀ ਹੈ ਜੀ 21 ਬਾਈ ਤਿਆਰ ਤੇ ਆਪਣੇ ਕੋਲ ਹੈਗਾ ਜੀ 23 ਕੱਪੜਾ। ਤੇ ਐਦਾਂ ਹੁੰਦੀ ਹੈ ਜੀ ਕਟਿੰਗ ਸਟਰੇਟ ਸਲਵਾਰ ਦੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।